HoshiarpurNews ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ AniketSharma। ਸੋ ਇਸ ਵਕਤ ਅਸੀਂ ਰੇਲਵੇ ਰੋਡ ਵਿਖੇ ਸਥਿਤ ਕੋਆਪਰੇਟਿਵ ਬੈਂਕ ਦੇ ਬਿਲਕੁਲ ਨਾਲ ਲੱਗਦੀ ਪਾਰਕਿੰਗ ਵਿਖੇ ਮੌਜੂਦ ਹਾਂ, ਜਿੱਥੇ ਲੋਕਾਂ ਦੇ ਵੱਲੋਂ ਗੱਡੀਆਂ ਪਾਰਕ ਕੀਤੀਆਂ ਜਾਂਦੀਆਂ ਨੇ। ਪਰ ਅੱਜ ਗੱਲ ਕਰੀਏ ਤਾਂ ਲੋਕਾਂ ਦੇ ਦੱਸਣ ਮੁਤਾਬਕ ਉਹਨਾਂ ਦੇ ਵੱਲੋਂ ਗੱਡੀਆਂ ਇੱਥੇ ਪਾਰਕ ਕੀਤੀਆਂ ਗਈਆਂ ਸੀ, ਪਰ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਆ ਕੇ ਇੱਥੇ ਤਾਲਾ ਲਗਾ ਦਿੱਤਾ ਗਿਆ ਤੇ ਬਾਅਦ 'ਚ ਜਦੋਂ ਰੋਹ ਦੁਕਾਨਦਾਰਾਂ ਵੱਲੋਂ ਜਤਾਇਆ ਗਿਆ, ਰੋਸ ਜਤਾਇਆ ਗਿਆ, ਉਸ ਤੋਂ ਬਾਅਦ ਅਧਿਕਾਰੀ ਆਉਂਦੇ ਨੇ, ਇੱਥੇ ਆ ਕੇ ਤਾਲਾ ਖੋਲ੍ਹਦੇ ਨੇ ਤੇ ਦੁਕਾਨਦਾਰ ਭਾਈਚਾਰੇ ਨੂੰ ਜਾਂ ਜਿਨ੍ਹਾਂ ਦੀਆਂ ਗੱਡੀਆਂ ਇੱਥੇ ਖੜਦੀਆਂ ਨੇ ਲੋਕਲਸ ਦੀਆਂ, ਉਹਨਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਛੇ ਵਜੇ ਤੋਂ ਪਹਿਲਾਂ ਪਹਿਲਾਂ ਆਪਣੀਆਂ ਗੱਡੀਆਂ ਬਾਹਰ ਕੱਢ ਲਈਆਂ ਜਾਣ। ਬਾਕੀ ਕੀ ਕੁਝ ਪੂਰਾ ਮਾਮਲਾ ਹੈ, ਉਹ ਵੀ ਅਸੀਂ ਜਾਣਦੇ ਹਾਂ ਨਾ। ਤੋਂ ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਸੰਜੀਵ ਕੁਮਾਰ ਹੈ ਜੀ। ਸਰ, ਇਹ ਪਾਰਕਿੰਗ ਸਾਨੂੰ ਅਲੋਟ ਹੋਈ ਸੀਗੀ ਸੋਲਾਂ ਸੰਨ ਦੇ ਵਿੱਚ, ਸ੍ਰੀ ਤੀਕਸ਼ਣ ਜੀ ਨੇ ਕੀਤੀ ਸੀਗੀ, ਤੀਕਸ਼ਣ ਸੂਜੀ ਨੇ ਕੀਤੀ ਸੀਗੀ। ਤੇ ਸਰ, ਉਦੋਂ ਤੋਂ ਇਹ ਕਮੇਟੀ ਵਾਲੇ, ਨਗਰ ਨਿਗਮ ਵਾਲੇ ਸੁੱਤੇ ਪਏ ਸੀ ਕਿ ਇਹ ਹੁਣ ਸਾਨੂੰ ਆ ਕੇ ਕਹਿ ਰਹੇ ਆ ਗੱਡੀਆਂ ਬਾਹਰ ਕੱਢ ਲਓ। ਅਸੀਂ ਚਾਹੁੰਦੇ ਆ ਕੋਈ ਰੈਂਟ ਸਾਨੂੰ ਲਾ ਦੇਣ। ਅਸੀਂ ਛੋਟੀਆਂ ਛੋਟੀਆਂ ਗਲੀਆਂ ਵਾਲੇ ਗੱਡੀਆਂ ਕਿੱਥੇ ਲੱਗ ਜੀ? ਅੱਜ ਵੀ ਕਹਿ ਗਏ ਛੇ ਵਜੇ ਅਸੀਂ ਲੋਕ ਕਰ ਦਾਂਗੇ, ਬਟ ਛੇ ਵਜੇ ਤੋਂ ਬਾਅਦ ਜੇ ਕਿਸੇ ਦਾ ਬੱਚਾ ਬਿਮਾਰ ਹੋ ਜਾਂਦਾ ਹੈ, ਕੋਈ ਪ੍ਰੋਬਲਮ ਆ ਜਾਂਦੀ, ਉਹ ਗੱਡੀ ਕਿੱਦਾਂ ਕੱਢੇਗਾ? ਇੱਕ ਸਾਡੀ ਗਲੀ ਸਾਹਮਣੇ ਤਪ ਸਥਾਨ ਹੈ, ਨੱਬੇ ਈਅਰ ਓਲਡ ਬਜ਼ੁਰਗ ਇੱਥੇ ਆ ਰਹੇ, ਲੇਡੀਜ਼ ਇੱਥੇ ਆ ਰਹੇ ਆ, ਠੀਕ ਹੈ, ਮੱਥਾ ਟੇਕਣ। ਉਹ ਆਪਣੀਆਂ ਗੱਡੀਆਂ ਲਾ ਕੇ ਸਾਹਮਣੇ ਮੱਥਾ ਟੇਕਣ ਜਾਂਦੇ ਆ। ਉਹ ਕਿੱਥੇ ਜਾਣਗੇ, ਕਿੱਥੇ ਗੱਡੀਆਂ ਲਗਾਉਣਗੇ? ਜੇ ਗੱਡੀਆਂ ਸੜਕ ਤੇ ਲਗਾਈਆਂ ਜਾਣਗੀਆਂ ਤੇ ਪ੍ਰਸ਼ਾਸਨ ਤੰਗ ਹੋਏਗਾ, ਉਸ ਜਾਮ ਦਾ ਜ਼ਿੰਮੇਵਾਰ ਕੌਣ ਹੋਏਗਾ? ਸਾਡੀ ਇਹ ਮੰਗ ਹੈ ਕਿ ਸਾਡੀਆਂ ਗੱਡੀਆਂ ਇੱਥੋਂ ਨਾ ਚੁਕਾਈਆਂ ਜਾਣ। ਕੋਈ ਰਾਤੀ ਆਉਂਦਾ, ਕੋਈ ਟੈਕਸੀ ਵਾਲਾ ਆਉਂਦਾ, ਕਿਸ ਤਰ੍ਹਾਂ ਆਉਂਦਾ। ਸਾਨੂੰ ਇਹ ਹੈ ਵੀ ਸਾਨੂੰ ਕਿਰਾਇਆ ਲਾਤਾ ਜਾਵੇ, ਰੈਂਟ ਲਾਤਾ ਜਾਵੇ ਇਸ ਚੀਜ਼ ਦਾ, ਪੰਜ ਸੱਤ ਸੌ ਜਿੰਨਾ ਨਾਲ ਦਿਲ ਕਰਦਾ ਰੈਂਟ ਲਾਤਾ ਜਾਵੇ, ਬਟ ਅਸੀਂ ਇੱਥੋਂ ਗੱਡੀਆਂ ਕੱਢਣ ਕੱਢ ਨਹੀਂ ਸਕਦੇ, ਅਸੀਂ ਮਜਬੂਰ ਹਾਂ। ਸਾਡੀ ਸਾਡੀ ਵੀ ਗੁਜ਼ਾਰਿਸ਼ ਹੈ ਵੀ ਸਾਨੂੰ ਦੇਖਿਆ ਅਸੀਂ ਗੱਡੀਆਂ ਕਿੱਥੇ ਲਾਈਏ। ਸਾਡੀਆਂ ਚਾਰ ਚਾਰ ਫੁੱਟ ਦੀਆਂ ਗਲੀਆਂ, ਨਾ ਸਾਡੀ ਗਲੀ 'ਚ ਗੱਡੀ ਵੜਨੀ ਆ, ਅਸੀਂ ਕਿੱਥੇ ਜਾਵਾਂਗੇ?
ਸਰ, ਤੁਸੀਂ ਦੱਸ ਰਹੇ ਹੋ ਦੋ ਹਜ਼ਾਰ ਸੋਲਾਂ ਦਾ ਜੋ ਨੀਂਹ ਪੱਥਰ ਹੈ, ਇੱਥੇ ਪਾਰਕਿੰਗ ਲਈ ਇਹ ਜਗ੍ਹਾ ਅਲਾਟ ਹੋਈ ਸੀ, ਤਾਂ ਦਸ ਸਾਲ ਦੇ ਵਿੱਚ ਕੋਈ ਆਇਆ ਜਾਂ ਫਿਰ ਅੱਜ ਹੀ ਸਿੱਧਾ ਆ ਕੇ ਵਾਰਨਿੰਗ ਦੇਤੀ?
ਹਾਂਜੀ ਹਾਂਜੀ ਸਰ, ਕੋਈ ਨਹੀਂ ਸਿੱਧਾ ਆਇਆ ਜੀ, ਇੱਥੋਂ ਸਿੱਧਾ ਹੀ ਆਇਆ ਜੀ, ਕੋਈ ਨਹੀਂ ਆਇਆ ਦਸ ਸਾਲ ਦੇ ਵਿੱਚ। ਇਸ ਦਸ ਸਾਲ ਦੇ ਵਿੱਚ ਕਿਸੇ ਨੇ ਕੋਈ ਇੱਥੇ ਆ ਕੇ ਨਹੀਂ ਚੈੱਕ ਕੀਤਾ। ਪੈਸਾ ਲਗਾਤਾ, ਪੈਸਾ ਖਾਣ ਦਾ ਢੰਗ ਬਣਾਇਆ ਦਾ ਆ। ਕਰੋੜ ਕਰੋੜ ਰੁਪਏ ਦੀ ਸ਼ੈੱਡ ਹੈ ਜੀ ਕਹਿ ਰਹੇ ਆ, ਠੀਕ ਹੈ ਜੀ। ਅਸੀਂ ਕਹਿੰਦੇ ਰੈਂਟ ਲਓ ਸਾਡੇ ਕੋਲੋਂ, ਬੰਦਾ ਬਿਠਾਓ, ਆਪਣਾ ਰੈਂਟ ਲਓ। ਪਰਮਾਨੈਂਟ ਜਿਹੜੀਆਂ ਗੱਡੀਆਂ ਖੜੀਆਂ ਹੁੰਦੀਆਂ, ਰੈਂਟ ਲਓ ਉਹਨਾਂ ਕੋਲੋਂ, ਕੋਈ ਮਨਾ ਨਹੀਂ ਕਰਦਾ ਹੈਗਾ। ਬਟ ਅਸੀਂ ਕਿੱਥੇ ਗੱਡੀਆਂ ਲੈ ਕੇ ਜਾਈਏ ਭਾਈ? ਸੜਕ ਤੇ ਰੋਡ ਤੇ ਲਾਵਾਂਗੇ, ਪ੍ਰਸ਼ਾਸਨ ਤੰਗ ਕਰੇਗਾ ਸਾਨੂੰ, ਸਾਡੇ ਕੰਮਕਾਰ ਖਰਾਬ ਹੁੰਦੇ। ਕਿਸੇ ਕੋਲ ਟੈਕਸੀ ਹੈ, ਕਿਸੇ ਕੋਲ ਭਾਰ ਢੋਣ ਵਾਲੀ ਗੱਡੀ ਹੈ, ਕਿੱਥੇ ਜਾਣਗੇ?
ਫਿਰ ਹੁਣ ਤੁਸੀਂ ਸਰ ਅਧਿਕਾਰੀਆਂ ਕੋਲੋਂ ਕੀ ਮੰਗ ਰੱਖਦੇ ਹੋ? ਕਿਉਂਕਿ ਜਦੋਂ
ਅਧਿਕਾਰੀਆਂ ਕੋਲੋਂ ਮੰਗ ਰੱਖਦੇ ਹਾਂ ਜੀ, ਇਹਨੂੰ ਲੋਕ ਨਾ ਕੀਤਾ ਜਾਵੇ, ਇਹ ਪਾਰਕਿੰਗ ਸਾਡੇ ਕੋਲੋਂ ਨਾ ਖੋਈ ਜਾਵੇ ਪ੍ਰੇਮਗੜ੍ਹ ਮਹੱਲੇ ਕੋਲੋਂ, ਠੀਕ ਹੈ ਜੀ। ਸਾਨੂੰ ਜੇ ਤੁਹਾਡਾ ਹੈਗਾ ਤਾਂ ਸਾਨੂੰ ਰੈਂਟ ਲਾਤਾ ਜਾਵੇ ਜਾਂ ਠੇਕੇ ਤੇ ਦੇਤੀ ਜਾਵੇ।
ਅਸੀਂ ਇਹ ਚਾਹੁੰਦੇ ਹਾਂ ਜੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈਗਾ ਸੰਦੀਪ ਕੁਮਾਰ ਜੀ।
ਇਹ ਸਰ ਆਪਣੀ ਗੱਡੀਆਂ ਇੱਥੇ ਖੜੀ ਹੈ ਜੀ?
ਹਾਂਜੀ ਹਾਂਜੀ, ਮੇਰੀ ਗੱਡੀ ਮਤਲਬ ਇੱਥੇ ਅੱਜ ਤੋਂ ਮਤਲਬ ਪੰਜ ਸਾਲ ਤੋਂ ਗੱਡੀਆਂ ਖੜੀਆਂ ਹੈ ਜੀ ਮੇਰੀ।
ਮਤਲਬ ਇੱਥੇ ਹੀ ਖੜੀ ਕਰਦੇ ਹੋ ਤੁਸੀਂ, ਤੇ ਅੱਜ ਕੀ ਹੋਇਆ ਜਿਹੜੇ ਅਧਿਕਾਰੀ ਆ ਕੇ ਤਾਲਾ ਲਾ ਗਏ ਗੇਟ ਨੂੰ?
ਹਾਂਜੀ। ਅੱਜ ਜੀ ਮਤਲਬ ਇੱਥੇ ਮਤਲਬ ਥੋੜੀ ਦੇਰ ਪਹਿਲਾਂ ਮਤਲਬ ਇੱਥੇ ਨਾ ਕਾਰਪੋਰੇਸ਼ਨ ਵਾਲੇ ਲੋਕ ਲਾ ਗਏ ਸੀਗੇ ਜੀ ਸਾਨੂੰ। ਮਤਲਬ ਮੈਨੂੰ ਇਨਫੋਰਮ ਆਇਆ, ਮੇਰੀ ਗਲੀ ਤੋਂ ਹੀ ਆਇਆ ਜੀ, ਗੱਡੀਆਂ ਤੁਹਾਡੀਆਂ ਖੜੀਆਂ ਐ, ਕਾਰਪੋਰੇਸ਼ਨ ਵਾਲੇ ਲੋਕ ਲਗਾ ਗਏ ਆ। ਤੁਸੀਂ ਹੁਣ ਮਤਲਬ ਕਹਿੰਦੇ ਜੀ ਗੱਡੀਆਂ ਤੁਸੀਂ ਇੱਥੋਂ ਮਤਲਬ ਗੱਡੀਆਂ ਕੱਢੋ ਤੁਸੀਂ ਆਪਣੀਆਂ। ਹੁਣ ਦੱਸੋ ਜੀ, ਆਪਾਂ ਮਤਲਬ ਸਾਡੀਆਂ ਹੈਗੀਆਂ ਮਤਲਬ ਪ੍ਰੇਮਗੜ੍ਹ ਮਹੱਲਾ ਆ, ਤੁਹਾਨੂੰ ਪਤਾ ਮਹੱਲੇ ਦੇ ਵਿੱਚ ਗਲੀਆਂ ਕਿੰਨੀਆਂ ਛੋਟੀਆਂ ਆ, ਉੱਥੇ ਜੇ ਤਾਂ ਦੋ ਸਕੂਟਰ ਵੀ ਫਸ ਜਾਣ ਤਾਂ ਉਹ ਵੀ ਨਹੀਂ ਨਿਕਲ ਸਕਦੇ। ਹੁਣ ਆਪਾਂ ਦੱਸੋ ਗੱਡੀਆਂ ਕਿੱਥੇ ਲਾਈਏ? ਸਾਡੀ ਮੇਨ ਸਮੱਸਿਆ ਇਹ ਹੈ ਜੀ, ਸਾਨੂੰ ਪਾਰਕਿੰਗ ਪਹਿਲਾਂ ਫ੍ਰੀ ਸੀਗੀ, ਆਪਾਂ ਤਾਂ ਕਹਿੰਦੇ ਭਾਵੇਂ ਉਹਨੂੰ ਪੇਡ ਕਰ ਦਿੱਤਾ ਜਾਵੇ, ਆਪਾਂ ਰੈਂਟ ਦੇਣ ਨੂੰ ਤਿਆਰ ਆ। ਇਹ ਸਾਡੀ ਸਮੱਸਿਆ ਜੀ।
ਤੇ ਸਰ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਗੱਡੀ ਲਗਾ ਰਹੇ ਹੋ ਤੇ ਕਦੀ ਪਹਿਲਾਂ ਆਇਆ ਹੈ ਕੋਈ? ਕਿਉਂਕਿ ਜੇਕਰ ਦੋ ਹਜ਼ਾਰ ਸੋਲਾਂ 'ਚ ਨੀਂਹ ਪੱਥਰ ਰੱਖਿਆ ਗਿਆ ਸੀ, ਉਸ ਤੋਂ ਬਾਅਦ ਕੋਈ ਅਧਿਕਾਰੀ ਆਇਆ ਜਾਂ ਕਿਸੇ ਨੇ ਵਾਰਨਿੰਗ ਦਿੱਤੀ ਕੋਈ?
ਨਹੀਂ ਸਰ ਜੀ, ਇੱਥੇ ਕੋਈ ਕਿਸੇ ਨੇ ਅਧਿਕਾਰੀ ਨੇ ਸਾਨੂੰ ਮਤਲਬ ਕੋਈ ਨਹੀਂ ਹੈਗਾ। ਨਾਲੇ ਅੱਜ ਤੋਂ ਮਤਲਬ ਮੈਂ ਤਾਂ ਤੁਹਾਨੂੰ ਕਹਿੰਦਾ ਮੇਰੀ ਮਤਲਬ ਪੰਜ ਸਾਲ ਤੋਂ ਗੱਡੀ ਲੱਗ ਰਹੀ ਆ, ਸਾਨੂੰ ਅੱਜ ਤੱਕ ਕੋਈ ਵੀ ਰਿਸਪੌਂਸ ਨਹੀਂ ਆਇਆ। ਗੁ- ਕਮੇਟੀ ਵਾਲਾ ਆਇਆ ਹੋਵੇ ਤਾਂ ਸਾਨੂੰ ਮਤਲਬ ਕਹਿੰਦੇ ਹੁਣ ਜੀ ਇੱਥੋਂ ਗੱਡੀਆਂ ਚੱਕੋ। ਅੱਜ ਹੀ ਮਤਲਬ ਇੱਕ ਮਤਲਬ ਨੋਟਿਸ ਆਇਆ, ਮਤਲਬ ਇਹਨਾਂ ਨੇ ਲਿਖਿਆ, ਦੇਖੋ ਜੀ ਗਿਆ ਹੋਏ ਗੱਡੀਆਂ ਤੁਹਾਡੀਆਂ ਮਤਲਬ ਇੱਥੋਂ ਚੱਕ ਹੋਣ।
ਸੋ ਤਸਵੀਰਾਂ ਵੀ ਜਿਹੜੀਆਂ ਕਿ ਜ਼ੂਮ ਕਰਕੇ ਦਿਖਾ ਦਿੱਤੀਆਂ ਜਾਣ, ਨੀਂਹ ਪੱਥਰ ਦੇ ਨਾਲ ਹੀ ਬਿਲਕੁਲ ਮਨਾ ਕੀਤਾ ਗਿਆ ਹੈ ਕਿ ਇੱਥੇ ਗੱਡੀਆਂ ਪਾਰਕ ਨਾ ਕੀਤੀਆਂ ਜਾਣ ਤੇ ਰੋਜ਼ ਜਿਹੜਾ ਕਿ ਦੁਕਾਨਦਾਰਾਂ ਦੇ ਵਿੱਚ ਹੈ। ਫਿਰ ਭਾਈ ਸਾਹਿਬ ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੋਗੇ ਅਧਿਕਾਰੀਆਂ ਨੂੰ? ਕਿਉਂਕਿ ਉਹ ਤੁਹਾਨੂੰ ਛੇ ਵਜੇ ਦਾ ਸਮਾਂ ਦੇ ਕੇ ਗਏ ਨੇ, ਪਰ ਜੇਕਰ ਲੋਕੀ ਕੋਈ ਕਿਤੇ ਇੱਥੇ ਪਾਰਕ ਕਰਕੇ ਦੂਰ ਪਾਰ ਗਏ ਹੋਣ ਜਾਂ ਛੇ ਵਜੇ ਤੱਕ ਉਹ ਨਾ ਪਹੁੰਚ ਸਕਣ, ਫਿਰ ਉਹ ਕੀ ਕਰਨਗੇ ਜੀ?
ਸਰ ਜੀ, ਇਹ ਤਾਂ ਮਤਲਬ ਅਧਿਕਾਰੀਆਂ ਨੂੰ ਮਤਲਬ ਆਪ ਦੇਖਣਾ ਚਾਹੀਦਾ। ਇਹ ਤਾਂ ਫੇਰ ਤਾਂ ਮਤਲਬ ਸਾਡੇ ਕੋਲ ਇਹੀ ਹੈ ਜੀ, ਜੇ ਮਤਲਬ ਕੱਲ੍ਹ ਨੂੰ ਮਤਲਬ ਇਹ ਪਾਰਕਿੰਗ ਚੱਕੀ ਜਾਂਦੀ ਆ, ਸਾਡੀਆਂ ਗਲੀਆਂ ਹੈਗੀਆਂ ਛੋਟੀਆਂ, ਫੇਰ ਸਾਨੂੰ ਮੇਨ ਸੜਕਾਂ ਦੇ ਉੱਤੇ ਗੱਡੀਆਂ ਲਾਣੀਆਂ ਪੈਣੀਆਂ। ਉਹਦੇ ਵਿੱਚ ਕੀ ਹੈ, ਜੇ ਸਾਡੀ ਗੱਡੀ ਦਾ ਚਲਾਨ ਕੱਟ ਹੋਣ ਲੱਗਾ, ਇਹ ਸੰਘਰਸ਼ ਅੱਗੇ ਤੱਕ ਵਧੂਗਾ।
ਜੀ ਸਰ, ਫਿਰ ਹੁਣ ਦੁਕਾਨਾਂ ਮੌਜੂਦ ਨੇ, ਘਰ ਜਿਹੜੇ ਮੁਹੱਲੇ ਵਸਨੀਕ ਨੇ ਇੱਥੇ ਗੱਡੀ ਲਾਉਂਦੇ ਨੇ, ਫਿਰ ਹੁਣ ਜੇ ਕੋਈ ਗੱਲ ਨਹੀਂ ਬਣਦੀ ਤਾਂ ਕੀ ਅਗਲਾ ਸਟੈਪ ਚੱਕਿਆ ਜਾਵੇਗਾ ਤੁਹਾਡੇ ਵੱਲੋਂ?
ਅਗਲਾ ਸਟੈਪ ਤਾਂ ਸਰ ਕਿਆ ਚੱਕਾਂਗੇ, ਕਿਉਂਕਿ ਬਣੀ ਤਾਂ ਮਹੱਲੇ ਵਾਸਤੇ ਸੀ ਪਾਰਕਿੰਗ ਇਹ ਹੈ ਨਾ, ਤੇ ਜੇ ਮਨਾ ਕਰੋਗੇ ਤਾਂ ਫਿਰ ਚੱਕਣੀਆਂ ਤਾਂ ਪੈਣੀਆਂ ਹੀ ਆ ਗੱਡੀਆਂ। ਵੈਸੇ ਤਾਂ ਮਹੱਲੇ ਲਈ ਬਣੀਆਂ ਸੀਗੀਆਂ ਵੀ ਪਾਰਕ ਕਰੋ ਗੱਡੀਆਂ ਤੁਸੀਂ ਇੱਥੇ।
ਸੋ ਲੇਡੀਜ਼ ਵੀ ਮੌਜੂਦ ਨੇ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਅ, ਅਮਰਜੋਤ।
ਮੈਮ, ਪਾਰਕਿੰਗ ਨੂੰ ਲੈ ਕੇ ਜਿਹੜਾ ਕਿ ਵਿਵਾਦ ਹੋ ਰਿਹਾ ਪਿਆ ਹੈ ਤੇ ਛੇ ਵਜੇ ਤੱਕ ਦਾ ਸਮਾਂ ਦਿੱਤਾ, ਤਾਂ ਤੁਸੀਂ ਡੇਲੀ ਬੇਸ ਤੇ ਗੱਡੀ ਇੱਥੇ ਖੜੀ ਕਰਦੇ ਹੋ?
ਹਾਂਜੀ, ਅਸੀਂ ਡੇਲੀ ਕਰ ਰਹੇ ਹਾਂ ਲਾਸਟ ਬਹੁਤ ਸਾਲਾਂ ਤੋਂ, ਜਦੋਂ ਦੀ ਪਾਰਕਿੰਗ ਬਣੀ ਹੈ ਉਦੋਂ ਤੋਂ ਹੀ। ਸਾਡੇ ਗੁਰੂਆਂ ਦਾ ਇੱਥੇ ਤਪ ਸਥਾਨ ਹੈਗਾ ਤੇ ਸਾਡੀ ਸੰਗਤ ਆਂਦੀ ਹੈ ਡੇਲੀ, ਜਲੰਧਰ ਤੋਂ ਵੀ ਆਉਂਦੇ, ਦਸੂਹਾ ਤੋਂ, ਟਾਂਡਾ ਤੋਂ। ਅਸੀਂ ਤਾਂ ਲੋਕਲ ਹੈਗੇ ਆ, ਪਰ ਮੇਰੇ ਨਾਲ ਬਜ਼ੁਰਗ ਹੁੰਦੇ ਆ, ਨੱਬੇ ਸਾਲ, ਬਾਨਵੇਂ ਸਾਲ ਦੀ ਉਹਨਾਂ ਦੀ ਉਮਰ ਆ। ਇਸ ਕਰਕੇ ਸਾਨੂੰ ਗੱਡੀ 'ਚ ਹੀ ਆਉਣਾ ਪੈਂਦਾ ਹੈ ਤੇ ਅਸੀਂ ਜਦੋਂ ਤੋਂ ਖੜੀ ਕਰ ਰਹੇ ਹਾਂ ਇੱਥੇ ਕਦੀ ਕੋਈ ਪ੍ਰੋਬਲਮ ਨਹੀਂ ਹੋਈ। ਔਰ ਅੱਜ ਲੇਕਿਨ ਸਾਨੂੰ ਇੰਨੀ ਪ੍ਰੋਬਲਮ ਹੋਈ ਕਿ ਅਸੀਂ ਗੱਡੀ ਖੜੀ ਕਰ ਦਿੱਤੀ। ਜਾਂ ਤਾਂ ਇੱਥੇ ਪਹਿਲਾਂ ਉਹ ਕੋਈ ਪਰਸਨ ਖੜਾ ਕਰ ਦਿੰਦੇ ਜਿਹੜਾ ਸਾਨੂੰ ਐਂਟਰ ਨਾ ਕਰਨ ਦਿੰਦਾ, ਤੇ ਸਾਨੂੰ ਪਤਾ ਹੁੰਦਾ ਕਿ ਚਲੋ ਬੰਦ ਹੈਗੀ ਆ ਤਾਂ ਅਸੀਂ ਕਿਤੇ ਹੋਰ ਕਰ ਲੈਂਦੇ।
ਪਰ ਜਦੋਂ ਅਸੀਂ ਗੱਡੀ ਖੜ੍ਹੀ ਕਰ ਲਈ, ਅਸੀਂ ਆਪਣਾ ਪਾਠ ਕਰਨ ਚਲੇ ਗਏ ਤਪ ਸਥਾਨ 'ਤੇ, ਅਤੇ ਜਦੋਂ ਵਾਪਸ ਆਏ ਹੈਗੇ ਆ ਤਾਂ ਉਦੋਂ ਲੋਕ ਲੱਗਾ ਹੋਇਆ ਸੀਗਾ ਅਤੇ ਬਜ਼ੁਰਗ ਹਜੇ ਵੀ ਗੱਡੀ 'ਚ ਬੈਠੇ ਹੈਗੇ ਆ, ਅਤੇ ਸਾਨੂੰ ਇੱਕ ਘੰਟਾ ਡੇਢ ਘੰਟਾ ਹੋ ਗਿਆ ਇੱਥੇ ਵੇਟ ਕਰਦਿਆਂ ਨੂੰ ਕਿ ਖੁੱਲ੍ਹੇ ਗੇਟ 'ਤੇ ਅਸੀਂ ਜਾਈਏ, ਅੱਗੇ ਜ਼ਰੂਰੀ ਹੋਰ ਕੰਮ ਕਰਨੇ ਹੁੰਦੇ ਆ। ਅਤੇ ਸਾਡਾ ਡੇਲੀ ਦਾ ਰੂਟੀਨ ਹੈਗਾ, ਸਾਡੀ ਸੰਗਤ ਵੀ ਡੇਲੀ ਆਉਣ ਵਾਲੀ ਹੈਗੀ ਆ, ਅਤੇ ਅਸੀਂ ਤਾਂ ਇਹੀ ਮੰਗ ਰੱਖਦੇ ਹਾਂ ਕਿ ਪਾਰਕਿੰਗ ਸਾਨੂੰ ਜ਼ਰੂਰੀ ਚਾਹੀਦੀ ਆ, ਖੁੱਲ੍ਹੀ ਹੋਣੀ ਚਾਹੀਦੀ, ਨਹੀਂ ਤਾਂ ਗੱਡੀਆਂ ਜਿਹੜੀਆਂ ਹੈਗੀਆਂ ਸਾਰੀਆਂ ਰੋਡ 'ਤੇ ਖੜ੍ਹੀਆਂ ਹੋਣਗੀਆਂ, ਟ੍ਰੈਫਿਕ ਜਾਮ ਹੋਣਗੇ ਅਤੇ ਸਾਰਿਆਂ ਨੂੰ ਪ੍ਰੋਬਲਮ ਹੋਏਗੀ। ਅਤੇ
ਜੀ ਮੈਮ, ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਇੱਥੇ, ਤਾਂ ਫਿਰ ਜੇਕਰ ਇੱਥੋਂ ਪਾਰਕਿੰਗ ਚੱਕ ਦਿੱਤੀ ਜਾਂਦੀ ਹੈ, ਕਿਉਂਕਿ ਆਲੇ ਦੁਆਲੇ ਸਾਰਾ ਬਾਜ਼ਾਰ ਹੈ, ਫਿਰ ਕਿਸ ਤਰ੍ਹਾਂ ਦੇ ਨਾਲ ਮੈਨੇਜਮੈਂਟ ਹੋ ਪਾਵੇਗੀ?
ਨਹੀਂ, ਫਿਰ ਤਾਂ ਬਹੁਤ ਮੁਸ਼ਕਿਲ ਹੋ ਜਾਏਗਾ, ਬਜ਼ੁਰਗਾਂ ਦਾ ਤਾਂ ਆਉਣਾ ਹੀ ਬੰਦ ਹੋ ਜਾਏਗਾ ਨਾ। ਹੁਣ ਤਾਂ ਇੱਥੇ ਅਸੀਂ ਸਾਹਮਣੇ ਖੜ੍ਹੇ ਕਰਕੇ ਉਹਨਾਂ ਨੂੰ ਸਪੋਰਟ ਦੇ ਨਾਲ ਲੈ ਜਾਂਦੇ ਹਾਂ, ਅਤੇ ਜੇ ਪਾਰਕਿੰਗ ਚੁੱਕ ਹੋ ਗਈ ਫਿਰ ਤਾਂ ਸਾਡੀ ਸੰਗਤ ਲਈ ਹੁਣ ਉਹੀ ਸਾਰੇ ਸੋਚ ਰਹੇ ਸੀ ਕਿ ਅਸੀਂ ਕਿਸ ਤਰ੍ਹਾਂ ਆਇਆ ਕਰਾਂਗੇ, ਜਲੰਧਰ ਤੋਂ ਆਉਣ ਵਾਲੀ ਸੰਗਤ ਹੋਰ, ਅਤੇ ਉਹ ਕਈ ਇੰਨਾ ਜ਼ਿਆਦਾ ਵੋਕ ਵੀ ਨਹੀਂ ਕਰ ਸਕਦੇ ਹੈਗੇ, ਬਜ਼ੁਰਗ ਹੈਗੇ ਜ਼ਿਆਦਾ ਆਉਂਦੇ, ਉਹ ਵੋਕ ਵੀ ਨਹੀਂ ਕਰ ਸਕਦੇ ਜ਼ਿਆਦਾ, ਅਤੇ ਪ੍ਰੋਬਲਮ ਬਹੁਤ ਹੈ। ਇਸ ਕਰਕੇ ਸਾਡੀ ਇਹੀ ਦਰਖੁਆਸਤ ਹੈਗੀ ਆ ਕਿ ਪਾਰਕਿੰਗ ਨੂੰ ਜ਼ਰੂਰ ਇੱਥੇ ਪੇਡ ਕਰ ਦਿਉ, ਪਰ ਜ਼ਰੂਰ ਇੱਥੇ ਹੋਣੀ ਚਾਹੀਦੀ ਹੈ। Thank you.
ਸੋ ਇਹ ਗੱਲਬਾਤ ਕੀਤੀ ਗਈ ਹੈ ਦੁਕਾਨਦਾਰ ਜਾਂ ਜਿਹੜੇ ਮੁਹੱਲੇ ਦੇ ਲੋਕਲ ਵਸਨੀਕ ਨੇ, ਜਿਨ੍ਹਾਂ ਦੇ ਵੱਲੋਂ ਇੱਥੇ ਗੱਡੀਆਂ ਪਾਰਕ ਕੀਤੀਆਂ ਜਾਂਦੀਆਂ ਨੇ। ਤਾਂ ਅੱਜ ਛੇ ਵਜੇ ਤੱਕ ਦਾ ਸਮਾਂ ਹੈ ਜਿਹੜਾ ਕਿ ਨਗਰ ਨਿਗਮ ਦੇ ਅਧਿਕਾਰੀ ਇਹਨਾਂ ਨੂੰ ਦੇ ਕੇ ਗਏ ਨੇ, ਪਰ ਉਸ ਤੋਂ ਬਾਵਜੂਦ ਜਿਹੜੀ ਕਿ ਲੋਕਾਂ ਦੇ ਵੱਲੋਂ ਇੱਕ ਮੰਗ ਰੱਖੀ ਜਾ ਰਹੀ ਹੈ ਕਿ ਭਾਵੇਂ ਜਿਹੜੀ ਕਿ ਪਾਰਕਿੰਗ ਹੈ ਜਿੱਥੇ ਲੰਬੇ ਸਮੇਂ ਤੋਂ ਉਹ ਗੱਡੀਆਂ ਲਗਾ ਰਹੇ ਨੇ, ਇਸ ਨੂੰ ਪੇਡ ਕਰ ਦਿੱਤਾ ਜਾਵੇ, ਪਰ ਇਹ ਪਾਰਕਿੰਗ ਦੀ ਥਾਂ ਹੈ ਜਿਹੜੀ ਇਸ ਨੂੰ ਹਟਾਇਆ ਨਾ ਜਾਵੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਮੁਹੱਲਾ ਵਸਨੀਕ ਨੇ ਜਾਂ ਬਾਹਰ ਜਿਹੜੇ ਦੁਕਾਨਦਾਰ ਨੇ ਇੱਥੇ ਗੱਡੀਆਂ ਪਾਰਕ ਕਰਦੇ ਨੇ, ਤੇ ਜੇਕਰ ਇਹ ਪਾਰਕਿੰਗ ਹਟਾਈ ਜਾਂਦੀ ਹੈ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ।